ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਬੀਤੇ ਕੱਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਿਸਾਨ ਆਗੂਆਂ ਦੀ ਮੀਟਿੰਗ ਅਸਫਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਿੱਥੇ ਕਿਸਾਨ ਆਗੂਆਂ ਦੀਆਂ ਅੱਜ ਵੀਡੀਓ ਆਉਂਦੀਆਂ ਨੇ, ਬਿਆਨ ਆਉਂਦੇ ਨੇ ਕਿ ਜਿਵੇਂ ਮਰਜ਼ੀ ਹੈ ਤੁਸੀਂ ਚੰਡੀਗੜ੍ਹ ਵੱਲ ਵਧੋ, ਜਿੱਥੇ ਤੁਹਾਨੂੰ ਰੋਕਿਆ ਜਾਂਦਾ ਉੱਥੇ ਸਾਈਡ ਤੇ ਬੈਠ ਜਾਓ। ਪਰ ਇਸ ਨੂੰ ਲੈ ਕੇ ਸੂਬੇ ਦੇ ਅੰਦਰ ਪੁਲਿਸ ਵੀ ਪੂਰੀ ਹਰਕਤ ਦੇ ਵਿੱਚ ਹੈ ਤੇ ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿਸਾਨ ਚੰਡੀਗੜ੍ਹ ਵੱਲ ਅੱਗੇ ਵੱਧ ਰਹੇ ਸੀ ਤੇ ਪੁਲਿਸ ਨੇ ਡਿਟੇਨ ਕਰ ਲਏ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਥਾਣਾ ਭਵਾਨੀਗੜ੍ਹ ਦੀਆਂ ਤਸਵੀਰਾਂ। ਡਿਟੇਨ ਕਰਦੀ ਪੁਲਿਸ ਉਹਨਾਂ ਕਿਸਾਨ ਆਗੂਆਂ ਨੂੰ ਰੋਕਦੀ ਪੁਲਿਸ, ਚੰਡੀਗੜ੍ਹ ਵੱਲ ਅੱਗੇ ਵਧਣ ਤੋਂ ਰੋਕਿਆ ਗਿਆ। ਭਵਾਨੀਗੜ੍ਹ ਦੀਆਂ ਤਸਵੀਰਾਂ ਨੇ ਤੁਹਾਨੂੰ ਹੁਣੇ-ਹੁਣੇ ਦਿਖਾ ਰਹੇ ਹਾਂ। ਹਨੇਰਾ ਪੈ ਚੁੱਕਿਆ ਹੈ ਤੇ ਕਿਸਾਨ ਅੱਗੇ ਚੰਡੀਗੜ੍ਹ ਵੱਲ ਵਧਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਐਕਟਿਵ ਹੋਈ ਪੁਲਿਸ ਨੇ ਨਾਲ ਦੀ ਨਾਲ ਉਹਨਾਂ ਨੂੰ ਰੋਕਿਆ ਤੇ ਡਿਟੇਨ ਕਰ ਲਿਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਥਾਣਾ ਭਵਾਨੀਗੜ੍ਹ ਦੀਆਂ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਆਖ ਰਹੇ ਸੀ ਕਿ ਧਰਨਾ, ਸੜਕਾਂ ਰੋਕਣੀਆਂ ਜਾਂ ਮੁਜ਼ਾਹਰੇ ਕਰਨੇ, ਇਸ ਚੋਂ ਕੁਝ ਨਹੀਂ ਨਿਕਲਣਾ, ਪਰ ਕਿਸਾਨ ਆਗੂਆਂ ਦੇ ਵੀ ਬਿਆਨ ਆਏ ਸੀ ਕਿ ਉਹ ਚੰਡੀਗੜ੍ਹ ਵੱਲ ਵਧਣ ਤੇ ਜਿੱਥੇ ਤੁਹਾਨੂੰ ਰੋਕਿਆ ਜਾਂਦਾ ਉੱਥੇ ਸਾਈਡ ਤੇ ਬੈਠ ਜਾਣ। ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ।
ਅਸੀਂ ਧਰਨੇ ਤੇ ਜਾ ਰਹੇ ਸੀ।
ਚੱਲੇ ਸੀ ਕਿੱਧਰ ਅੱਜ ਤਾਂ ਕਿਹੜੀ ਜਗ੍ਹਾ ਤੋਂ ਕਿੱਧਰ ਨੂੰ ਅ, ਕੀ ਕਾ- ਕਿੰਨੇ ਵਜੇ ਸਵੇਰੇ ਚੱਲੇ ਸੀ ਜੀ
ਅਸੀਂ ਚੱਲੇ ਸੀਗੇ ਸਵੇਰੇ ਨੂੰ ਸਾਢੇ ਕੁ ਦਸ ਵਜੇ।
ਉਰੇ ਪੰਜਾਬ ਪੁਲਿਸ ਨੇ ਭਵਾਨੀਗੜ੍ਹ ਕਿਉਂ ਘੇਰਿਆ ਕੀ ਕਾਰਨ
ਵੀ ਧਰਨੇ ਦੇ ਕਾਰਨ ਵੀ ਧਰਨੇ ਤੇ ਨਾ ਜਾਓ।
ਯਾਨੀ ਰੋਕ ਲੱਗੀ ਹੈ ਵੀ ਧਰਨੇ ਤੇ ਜਾਣ ਤੋਂ ਕਿਸੇ ਨੂੰ ਕਿਸੇ ਨੂੰ
ਹਾਂ। ਇਹ ਇਹ ਅਸੀਂ ਆ ਆਏ ਹਾਂ ਪੰਜ ਬੰਦੇ।
ਕਿੰਨੇ ਕਿੰਨੇ ਬੰਦੇ ਆਏ ਸੀਗੇ ਬਾਈ ਜੀ ਉੱਥੋਂ?
ਹੁਣ ਤੁਹਾਨੂੰ ਕਿੱਥੇ ਤਕਰੀਬਨ ਸੇਵਾ ਲੈ ਕੇ ਜਾ ਰਹੇ
ਸਾਨੂੰ ਤਾਂ ਹੁਣ ਕਹਿੰਦੇ ਵੀ ਮੈਡੀਕਲ ਕਰਵਾਉਣਾ।
ਅੱਛਾ ਜੀ
ਮੈਡੀਕਲ ਕਰਾਉਣ ਲਈ ਲੈ ਕੇ ਚੱਲੇ?
ਹਾਂਜੀ।
ਅੱਛਾ।
ਇਹ
ਮੈਡੀਕਲ ਕਰਵਾਇਆ ਜਾ ਰਿਹਾ ਕਿਸਾਨਾਂ ਦਾ, ਕੀ ਅਗਲੀ ਕਾਰਵਾਈ ਕੀ ਹੈਗੀ ਹੈ?
ਆ ਇਹ ਮਤਲਬ ਐਸਡੀਐਮ ਸਾਹਿਬ ਦੇ ਪੇਸ਼ ਕਰਾਂਗੇ ਉਸ ਤੋਂ ਬਾਅਦ ਜੋ ਹੁਕਮ ਹੋਇਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਐਸਡੀਐਮ ਦੇ ਪੇਸ਼ ਕਰਕੇ।
ਹਾਂ, ਚਲੋ ਜੀ।